ਹਾਂਜੀ, ਸਭ ਤੋਂ ਪਹਿਲਾਂ ਜੀ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਅੱਜ ਵੋਟਾਂ ਨੇ ਤੇ 1 ਜੂਨ ਅੱਜ ਪੰਜਾਬ ਦੇ ਵਿੱਚ, ਤੇ ਉਹ ਘੱਲੂਘਾਰਾ ਜਿਹੜਾ 40 ਸਾਲ ਪਹਿਲਾਂ ਸਿੱਖਾਂ ਦੀ ਜਿਹੜੀ ਹਿੱਕ ਦੇ ਉੱਤੇ ਵਰ੍ਹਿਆ ਸੀਗਾ ਗੋਲੇ ਵਾਂਗੂ, ਲੱਖਾਂ ਮਾਵਾਂ ਭੈਣਾਂ ਦੀਆਂ ਬੇਪੱਤੀਆਂ ਹੋਈਆਂ ਨੇ। ਅੱਜ ਉਸ ਘੱਲੂਘਾਰੇ ਨੂੰ ਯਾਦ ਵਿੱਚ ਰੱਖ ਕੇ ਅੱਜ ਦੀਆਂ ਜਿਹੜੀਆਂ ਵੋਟਾਂ ਉਹ ਪਾਈਆਂ ਜਾਣ ਤੇ ਭਾਈ ਅੰਮ੍ਰਿਤਪਾਲ ਹੋਣਾਂ ਨੂੰ ਖਡੂਰ ਸਾਹਿਬ ਤੋਂ, ਸਰਦਾਰ ਮਾਨ ਨੂੰ ਸੰਗਰੂਰ ਤੋਂ ਤੇ ਭਾਈ ਸਰਬਜੀਤ ਸਿੰਘ ਖਾਲਸਾ ਹੋਣਾਂ ਨੂੰ, ਜਿਹੜੇ ਕਿ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਨੂੰ ਫਰੀਦਕੋਟ ਤੋਂ ਜਿਤਾਇਆ ਜਾਵੇ, ਤਾਂ ਜੋ ਜਿਹੜੀ ਪੰਥ ਪ੍ਰਸਤ ਦੀ ਗੱਲ ਹੈ ਜਾਂ ਪੰਜਾਬ ਦੇ ਹਿੱਕਾਂ ਦੀ ਗੱਲ ਹੈ, ਹੱਕਾਂ ਦੀ ਗੱਲ ਹੈ, ਉਹ ਜਾ ਕੇ ਪਾਰਲੀਮੈਂਟ 'ਚ ਕਰ ਸਕਣ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਮੈਂ ਹੁਣ ਆਪ ਤੋਂ ਸਭ ਤੋਂ ਇਜਾਜ਼ਤ ਚਾਹੁੰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।